ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਨਗ ਸੇਲ ਲਈ ਲੈ ਕੇ ਆਏ ਆਂਗੇ। ਪੰਜੇ ਆ ਗਏ ਬਾਈ ਟੌਪ ਕੁਆਲਿਟੀ ਦੇ, ਤੇ ਜਿਹੜੀ ਵੀਡੀਓ ਬਣਾਈ ਆ ਬਾਈ ਕਾਲੇ ਕੋਲੋਂ ਬਣਾਈ ਆ ਬਾਈ ਪਿੰਡ ਦੀਪਗੜ੍ਹ ਤੋਂ। ਜਿਹੜੀਆਂ ਉਹਨਾਂ ਵਿੱਚੋਂ ਤਿੰਨ ਗਾਵਾਂ ਉਹ ਤਾਂ ਆ ਗਈਆਂ ਬਾਈ ਤਾਜ਼ੀਆਂ ਸੂਈਆਂ, ਤੇ ਇੱਕ ਹਜੇ ਗੱਭਣ ਥੋੜੇ ਦਿਨਾਂ ਦੀ ਕੱਚੀ ਆ, ਤੇ ਇੱਕ ਜਿਹੜੀ ਤੁਹਾਨੂੰ ਲਾਸਟ ਤੇ ਦਿਖਾਵਾਂਗੇ ਬਾਈ ਟੌਪ ਨਗੀਨਾ ਬਾਈ ਕੋਲੇ ਕੱਟੀ ਆ।
ਇੱਕ ਗੱਬਣ।
ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈਗਾ ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋ ਠੀਕ ਹੋ ਬਾਈ ਕਾਲੇ?
ਵਧੀਆ ਬਾਈ, ਵਧੀਆ।
ਤੇ ਸਾਰੇ ਨਗੀਨੇ ਹੀ ਆ ਹਨਾ?
ਹਾਂ, ਪੂਰੇ ਚੰਗੇ ਆ। ਚਾਰ ਗਾਈਆਂ ਆਪਣੇ ਕੋਲ, ਇੱਕ ਕੱਟੀ ਆ।
ਨਗੀਨੇ ਬਾਈ ਕੋਲੇ ਪਈਆਂ।
ਹਾਂ ਹਾਂ,
ਹੂੰ, ਚਾਰ ਗਾਵਾਂ ਤੇ ਇੱਕ ਕੱਟੀ ਆ। ਤੇ ਕਾਲੇ ਬਾਈ ਰੇਟ ਕਿਵੇਂ ਦੇ ਹੋਣਗੇ?
ਰੇਟ ਜਾਇਜ਼ ਹੋਣਗੇ ਜਮਾ ਜਮਾ, ਲੈਣ ਦੇਣੀ ਕਰਨੀ।
ਲੈਣ ਦੇਣੀ ਹੋਣਗੇ? ਠੀਕ ਹੈ।
ਹਾਂ,
ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਕਾਲਾ ਸਿੰਘ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਨੇੜੇ ਦੇ ਪਿੰਡ।
ਨੇੜੇ ਆਪਾਂ ਨੂੰ ਇਧਰ ਮੋਗਾ ਰੋਡ ਤੋਂ ਆ ਗਿਆ ਦੋ ਕਿਲੋਮੀਟਰ ਤੇ ਪਿੰਡ ਰਾਮਗੜ੍ਹ ਨਾਲ, ਤੇ ਇਹ ਭਦੌੜ ਆ ਗਿਆ।
ਹੂੰ, ਕੰਟੈਕਟ ਨੰਬਰ ਬੋਲ ਦਿਓ ਆਪਣਾ।
ਨੜਿਨਵੇਂ ਇੱਕ ਅਠਵੰਜਾ ਦਸ ਛੇ ਸੌ ਤਿਰਾਸੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਤੇ ਕਾਲੇ ਬਾਈ ਪਹਿਲੇ ਨੰਬਰ ਵਾਲੀ ਤੋਂ ਸ਼ੁਰੂ ਕਰ ਦਿਓ।
ਇਹ ਪਹਿਲੇ ਨੰਬਰ ਲਈ ਤੜਕੇ ਸੂਈ ਹੈ ਬਾਈ ਡਾਕਟਰ, ਖੀਰੀ ਵੱਛੀ ਹੈ, ਪਹਿਲਾ ਸੂਆ ਹੈ।
ਕਿਹੜਾ ਸੂਆ ਸੂਈ ਆ?
ਆ ਪਈਆਂ ਜੇਰਾਂ, ਦੋ ਇਕੱਠੀਆਂ ਸੂਈਆਂ।
ਦੰਦੋ ਖੀਰੀ।
ਇਹਦੀ ਆਹ ਜੇਰ ਹੈ, ਆਹ ਜੇਰ ਉਹ ਡੱਬੀ ਬੈਠ ਤੇ ਉਹ ਤੜਕੇ ਸੂਈ ਹੈ।
ਹੂੰ, ਠੀਕ ਆ।
ਠੀਕ ਹੈ, ਇਹ ਤੜਕੇ ਸੂਈਆਂ ਦੋਨੇ।
ਤੇ ਕਾਲੇ ਬਾਈ ਕਿੰਨਾ ਕੁ ਬੋਲਾ ਕਰਤਾ ਫਿਰ?
ਬੋਲਾ ਤਿੰਨ ਚਾਰ ਲੀਟਰ ਕੱਢਿਆ। ਸੀਲ ਠੰਡੀ ਬਹੁਤ ਹੈ ਡਾਕਟਰ, ਜਿਵੇਂ ਬੱਸੀ ਪਲੂਣ ਹਨਾ, ਜਮਾਂ ਹੀ ਨਹੀਂ ਔਲ ਸੋਲ ਭੋਰਾ ਵੀ ਨਹੀਂ ਕਰਦੀ।
ਸਹੀ ਗੱਲ ਆ ਬਾਈ, ਕਿਆ ਬਾਤ ਆ ਬਾਈ, ਠੰਡੀ ਠੰਡੀ ਦੇਖੋ।
ਲੈ ਯਾਰ, ਮੈਂ ਕਿਹਾ ਜਮੀ ਕਰਦੀ ਲੈ।
ਹੂੰ, ਬਾਕੀ ਥਣ ਵਾਲਾ ਚੰਗਾ ਆ ਗਿਆ ਹਨਾ।
ਹਾਂ, ਆ ਲੈ ਕਹਿੰਦੇ ਧੁੰਨ ਜੀ ਵੈਸੀ ਹੈ ਤੇ ਇਹ ਉਹ ਨਹੀਂ ਗੀ, ਵੈਸੀ ਹੈ, ਉਹੀ ਧੁੰਨ ਜੀ ਹੈ, ਉਹੀ ਧੁੰਨ ਜੀ।
ਕਿਆ ਬਾਤ ਆ ਬਾਈ, ਪੂਰੀ ਪੁੱਠੀ ਥਣ। ਹੂੰ, ਵੀ ਸ਼ੁਰੂ ਤੋਂ ਹੀ ਆ ਤਾਂ।
ਸੀਲ ਠੰਡੀ ਬਹੁਤ ਹੈ, ਜਿਵੇਂ ਲੱਗਣਾ ਗਰਮ ਗੁਰਮ ਦੀ ਗਾਰੰਟੀ ਹੋਊ ਆਪਣੀ। ਲੈ ਜਮੀ ਨਹੀਂ।
ਬਾਕੀ ਯਾਰ ਥਣ ਨਹੀਂ ਮਿਲਦਾ ਇਹ ਜਿਹਾ ਹਨਾ।
ਹਾਂ ਲੈ, ਜਿਵੇਂ ਮਰਜ਼ੀ ਖੋਲ ਕੇ।
ਕਿਆ ਬੱਚਾ ਇਹਦੇ ਮਗਰ ਕਾਲੇ ਬਾਈ ਬੱਸਾ?
ਇਹਦੇ ਮਗਰ ਬੱਸਾ ਬਾਈ।
ਠੀਕ ਹੈ ਬਾਈ, ਬੱਚਾ ਇਹਦੇ ਮਗਰ ਆ ਗਿਆ ਬਾਈ ਬੱਸਾ।
ਹਾਂ,
ਤੇ ਬਾਕੀ ਕੱਦ ਕਾਠ ਵਾਲੀ ਆ, ਦੰਦੋਂ ਬਾਈ ਕਹਿੰਦਾ ਰੇਜ ਨਾਲ ਖੀਰੀ ਆ ਗਈ।
ਖੀਰੀ ਆ ਖੀਰੀ।
ਤੇ ਫੇਸ ਵਗੈਰਾ ਆਪਾਂ ਨੇੜੋਂ ਚੈੱਕ ਕਰਵਾਵਾਂਗੇ। ਲਿਆ ਕਾਲੇ ਬਾਈ ਇੱਧਰ ਨੂੰ ਤੋਰ। ਅਸਲ ਵਿੱਚ ਸੋਹਣਾ ਲੱਗਣ ਵਾਲਾ ਨਗੀਨਾ ਆ ਗਿਆ ਕਾਲੇ ਹਨਾ। ਮੂੰਹ ਮਾਂ ਦੇਖੋ ਬਾਈ, ਕਿਆ ਬਾਤ ਆ, ਬਹੁਤ ਪਿਆਰਾ ਕੱਦ ਕਾਠ ਬਹੁਤ ਆ ਬਾਈ।
ਹਾਂ, ਬਹੁਤ ਚੰਗੇ, ਸੀਲ ਠੰਡੀ ਬਹੁਤ ਹੈ। ਇਹ ਨਹੀਂ ਵੀ ਗਰਮ ਗੁਰਮ ਹੋਊ,
ਉਸ ਹਿਸਾਬ ਨਾਲ ਜਿਵੇਂ ਹਜੇ ਦੰਦਾਂ ਚੋਂ ਖੀਰੀ ਆ, ਮੂਹਰੇ ਜਾ ਕੇ ਕੁਛ ਰਿਜ਼ਲਟ ਚੰਗਾ ਹੀ ਦੱਸਣਾ।
ਇਹ ਨਹੀਂ ਬਈ ਲੱਤ ਸੜ ਕਰੂਗੀ। ਲੈ ਉੱਥੇ ਦਾ ਬੱਚਾ ਸੀਗਾ, ਲੈ ਕਹਿੰਦਾ ਬੱਚੇ ਦਾ ਕਰਕੇ ਖੜੀ ਹੈ।
ਹੂੰ, ਕਿਆ ਬਾਤ ਆ ਬਾਈ, ਲੈ ਠੰਡੀ ਠੰਡੀ ਦੇਖੋ ਕਰਮ ਵਾਲੀ ਫੁੱਲ।
ਲੈ ਦੇਖ, ਪੂਰੀ ਠੰਡੀ ਹੈ। ਤਿੰਨ ਲੀਟਰ ਕੱਢਿਆ ਬੋਲਾ ਤੜਕੀ ਤੜਕੀ ਸੂਈ ਆ।
ਹੂੰ, ਸਹੀ ਗੱਲ ਆ ਬਾਈ। ਲੈ ਨਾੜਾ ਨੂੜਾ ਦੇਖੋ ਬਾਈ ਲੇਵੇ ਤੇ, ਲੈ ਪਹਿਲਾਂ ਤਾਂ ਸਫਾਈ ਦੇਖੋ ਕਾਲੇ, ਸਫਾਈ ਵੀ ਨਹੀਂ ਮਿਲਣੀ ਹਨਾ ਇਹ ਜੀ।
ਚਮਕ ਚੁਮਕ ਦੇ ਮੂੰਹ ਦਿਖਾ ਲੈ, ਮੂੰਹ ਮੂੰਹ। ਹਾਂ ਹਾਂ, ਲੈ ਨਿਆਣਾ ਨੂਣਾ ਲੈਣ ਜਮੀ ਕੁਛ ਨਹੀਂ ਕਹਿੰਦੀ, ਪੈਰ ਨਹੀਂ ਪੜਦੀ।
ਕਿਆ ਬਾਤ ਆ ਬਾਈ, ਬਾਲੀਆਂ ਚੰਗੀਆਂ। ਲੈ ਅਸਲ ਵਿੱਚ ਕੁਆਲਿਟੀ ਆ ਹਨਾ।
ਮੂੰਹ ਦੇਖ ਤੇ ਬੱਚੀ ਪਿਓਰ ਜਰਸੀ ਆ, ਸੌ ਦੀ ਸੌ ਪਰਸੈਂਟ।
ਕਿਆ ਬਾਤ ਆ, ਜਾਤ ਕੁਆਲਿਟੀ ਵਾਲਾ ਬੱਚਾ, ਐ ਕਹਿਣਾ ਵੀ ਜਿਵੇਂ ਕਹਦੇ ਨਾ ਘਰੇ ਖੜਾ ਵੀ ਸੋਹਣਾ ਲੱਗੂਗਾ, ਇੰਨਾ ਸੋਹਣਾ ਬੱਚਾ ਆ ਗਿਆ।
ਹਾਂ
ਬਾਕੀ ਖੜਨੀ ਖੁੜਨੀ ਚੈੱਕ ਕਰ ਸਕਦੇ ਹੋ, ਬੜੀ ਚੰਗੀ ਆ।
ਹਾਂ,
ਤੇ ਕਾਲੇ ਇਹਦਾ ਮੁੱਲ ਫਿਰ ਅੱਜ ਲੈਣ ਦੇਣੀ
ਮੁੱਲ ਡਾਕਟਰ ਕਿੰਨਾ ਮਰਜ਼ੀ ਕਰਾ, ਮੁੱਲ ਬਹੱਤਰ ਸੱਤਰ ਦੀ ਦੇ ਦਿਆਂਗੇ ਬੱਚੀ ਆਪਾਂ ਇਹ,
ਮੁੱਲ ਬਹੱਤਰ ਸੱਤਰ ਹਜ਼ਾਰ ਦੀ।
ਬਸ ਸੱਤਰ ਦੀ ਛੋਟ ਛੱਪਾ ਕਰ ਦਿਆਂਗੇ।
ਚੱਕੋ ਬਾਈ ਸੋੜ ਛੱਪਾ ਬਾਈ ਕਹਿੰਦਾ ਕਰ ਦਿਆਂਗੇ। ਮੁੱਲ ਬਾਈ ਦੇ ਅੱਗੇ ਵੀ ਲੈਣ ਦੇਣੇ ਹੁੰਦੇ ਆ, ਮੁੱਲ ਬਾਈ ਦੇ ਅੱਜ ਵੀ ਲੈਣ ਦੇਣੀ ਆ। ਬਾਕੀ ਨਾ ਬਾਈ ਲੇਵਾ ਚੈੱਕ ਕਰੋ ਤੁਸੀਂ, ਬੜਾ ਸਾਫ ਸੁਥਰਾ ਲੇਵਾ, ਕੋਈ ਫੋਟ ਨਹੀਂ, ਕੋਈ ਸਾਂਗ ਨਹੀਂ, ਨਹੀਂ ਕਾਲੇ ਬਾਈ?
ਡਾਕਟਰ ਫੋੜ ਜਾਂਗੇ ਦੀ ਗੱਲ ਵੀ ਹੈ ਇੱਕ, ਬਾਕੀ ਠੰਡੀ ਬੜੀ ਹੈ, ਜਿਵੇਂ ਪਲੂਣ ਵਾਲਾ ਕਹਿੰਦਾ ਪਲੂਣਾ ਨਿਆਣੇ ਨਹੀਂ ਲੈਂਦੀਆਂ, ਆਪਣਾ ਕਾਈਆਂ ਪਿੱਲਾਂ ਬੰਨਦੀਆਂ, ਜਿਵੇਂ ਹੀ ਨਿਆਣਾ ਨੂਣਾ ਲੈਣ ਨੂੰ ਕੱਖ ਵੀ ਨਹੀਂ ਕਹੀ, ਬਾਲੀ ਠੰਡੀ ਹੈ।
ਸਹੀ ਗੱਲ ਆ। ਹੂੰ, ਕੋਈ ਚੱਕਰ ਹੀ ਨਹੀਂ ਕਿ ਨਹੀਂ। ਮੌਜ ਨਾਲ ਖੜੀ ਆ ਕਰਮ ਵਾਲੀ, ਨਾ ਲੱਤ ਇੱਧਰ ਤੇ ਨਾ ਲੱਤ ਉੱਧਰ, ਜਿੱਥੇ ਖੜੀ ਆ ਸੋ ਖੜੀ ਆ।
ਹਾਂ, ਜਿੱਥੇ ਇੱਕ ਨੰਬਰ ਚੋਈ ਹੈ।
ਚੋਣ ਚਵਾ ਕਿਵੇਂ ਦਾ ਕਾਲੇ ਬਾਈ, ਕਿੰਨਾ ਦੁੱਧ ਪਾ ਦੂ?
ਦੁੱਧ ਦੇ ਦੂ ਬਾਈ ਚੌਦਾਂ ਕਿਲੋ।
ਠੀਕ ਹੈ ਬਾਈ, ਠੀਕ ਹੈ।
ਹਾਂ, ਚੌਦਾਂ ਦੇ ਦੂ ਮੌਜ ਨਾਲ। ਕੁਆਲਿਟੀ ਕੁਆਲਿਟੀ ਬਹੁਤ ਚੰਗੀ ਹੈ ਨਾ।
ਮੁੱਲ ਹੂੰ ਸਹੀ ਗੱਲ ਆ।
ਪੰਦਰਾਂ ਦੇ ਦੇ ਪੰਦਰਾਂ ਹੀ ਦੇ ਦੇ, ਨਹੀਂ ਚੌਦਾਂ ਦਾ ਦੇ ਦੂਗੀ।
ਹੁਣ ਜਿਵੇਂ ਤੁਸੀਂ ਐ ਮੰਨ ਕੇ ਚੱਲੋ ਵੀ ਬੱਚਾ ਇਹਨੇ ਪਾਇਆ ਬਾਈ, ਬੱਸਾ ਦਿੱਤਾ ਵੈਸੇ, ਤੇ ਬੱਸੀ ਹੁੰਦੀ ਤਾਂ ਮੈਂ ਕਿਹੜਾ ਗੱਲਾਂ ਕਰਾਂਗੀ ਕਿ ਨਹੀਂ।
ਬੱਸਾ ਦਿੱਤਾ ਹੈ। ਹਾਂ,
ਕਿਆ ਬਾਤ ਆ ਬਾਈ, ਸਹੀ ਗੱਲ ਆ। ਤੇ ਕਾਲੇ ਅੱਗੇ ਬਾਈ ਦੋ ਨੰਬਰ ਤੇ।
ਇਹ ਜਰਸੀ ਕ੍ਰਾਸ ਆ ਗਈ ਬਾਈ ਬੈੜ, ਦੁੱਧ ਦੇ ਦੂ ਵੀਹ ਕਿਲੋ।
ਹੂੰ, ਕਿੰਨੇ ਦਿਨਾਂ ਦੀ ਕੱਚੀ?
ਇਹ ਬਸ ਪੰਜ ਚਾਰ ਦਿਨ ਲਊ, ਤਿਆਰੀ ਹੈ ਤੁਹਾਨੂੰ।
ਤੇ ਮੈਂ ਕਹਿਣਾ ਪੰਡ ਲਾਈ ਖੜੀ ਆ ਹਨਾ।
ਹਾਂ
ਸਹੀ ਗੱਲ ਆ ਬਾਈ, ਬਹੁਤ ਸੋਹਣਾ ਲੇਵਾ ਲੱਗਾ ਵਾ ਕਰਮ ਵਾਲੀ ਨੂੰ। ਬਾਕੀ ਨਾ ਜੇ ਗੱਲ ਕਰੀਏ ਬਾਈ ਕਾਲੇ ਕੋਲੇ ਕੋਈ ਛੋਟੀ ਵੈੜ ਨਹੀਂ ਹੁੰਦੀ ਬਾਈ, ਵੱਡੀਆਂ ਵੈੜਾਂ। ਹੁਣ ਤੁਸੀਂ ਆਹ ਵੈੜ ਵੀ ਚੈੱਕ ਕਰ ਸਕਦੇ ਹੋ, ਫੁੱਲ ਵਜਨ ਵਾਲੀ ਵੈੜ ਆ, ਪੂਰੀ ਪਲੀ ਵੀ, ਇੱਕ ਤਰ੍ਹਾਂ ਦਾ ਐ ਲਾ ਲਓ ਵੀ ਰੇਲ ਗੱਡੀ ਦਾ ਜਿਵੇਂ ਡੱਬਾ ਹੁੰਦਾ ਕਿ ਨਹੀਂ ਕਾਲਿਆ, ਪੂਰੀ ਵਜਨ ਵਾਲੀ ਵੈੜ ਆ।
ਹਾਂ
ਬਾਕੀ ਲੇਵਾ ਜਿਹੜਾ ਬਹੁਤ ਸੋਹਣਾ ਤਿਆਰ ਕਰਦੀ ਆਉਂਦੀ ਆ। ਕਿੰਨੇ ਦਿਨਾਂ ਦੀ ਕੱਚੀ ਦੱਸਿਆ ਬਾਈ?
ਬਾਈ, ਦੋ ਚਾਰ ਦਿਨ ਲਊਗੀ, ਦੁੱਧ ਵੀਹ ਤੋਂ ਬਾਈ ਕਿਲੋ ਦੇ।
ਦੋ ਤੋਂ ਚਾਰ ਦਿਨਾਂ ਦੀ ਕੱਚੀ ਤੇ ਲੇਵਾ ਦੇਖੋ ਪਹਿਲਾਂ।
ਸੀਲ ਠੰਡੀ ਇਹ ਵੀ ਬਹੁਤ ਲੈ, ਪੁੱਠੇ ਪਾ ਦੀ ਬਹਿ ਜਾਣਾ ਆਪਾਂ।
ਸਹੀ ਗੱਲ, ਦੁੱਧ ਵਾਲਾ ਪੀਸ ਆ ਨਾ।
ਹਾਂ ਲੈ
ਸਹੀ ਗੱਲ ਆ ਬਈ, ਕਿਆ ਬਾਤ ਹੈ। ਲੈ ਥਣਾ ਥਣਾ ਦਾ ਸਾਈਜ਼ ਇੱਕ ਨੰਬਰ, ਸਫਾਈ ਲੇਵੇ ਤੇ ਨਾ ਬਾਹਲੀ ਚੰਗੀ ਆ ਗਈ।
ਦੇਖ,
ਬਾਕੀ ਮੂਹਰ ਨੂੰ ਵੀ ਲੇਵਾ ਮੈਂ ਕਹਿਣਾ ਗਿੱਠ ਡੂਢ ਗਿੱਠ ਹੋਊਗਾ।
ਹਾਂ,
ਬਾਕੀ ਥਣਾ ਦਾ ਸਾਈਜ਼ ਸੂਜ਼ ਵੀ ਜਮਾ ਇੱਕ ਨੰਬਰ।
ਮੂੰਹ ਮਾਰ ਘਰੇ ਬਹੁਤ ਚੰਗੀ।
ਜਰਸੀ ਦਾ ਕ੍ਰਾਸ ਆ ਗਈ, ਕਿਉਂਕਿ ਜਰਸੀ ਵੀ ਮੰਨ ਸਕਦੇ ਹੋ ਤੇ ਕ੍ਰਾਸ ਵੀ ਮੰਨ ਸਕਦੇ ਹੋ ਨਹੀਂ।
ਹਾਂ, ਬਸ ਕੱਲ ਨੂੰ ਸੂਪੇ ਪਰਸੋਂ ਸੂਪੇ ਤਿਆਰੀ ਹੈ ਬਾਈ।
ਗਰਮੀਆਂ ਦਾ ਤੋਹਫਾ, ਮੱਲਾਂ ਕੁਤਰਦੀ ਆ ਨਾ।
ਹਾਂ, ਕੱਲ ਨੂੰ ਜਾਂ ਪਰਸੋਂ ਨੂੰ ਸੂਪੇ।
ਤੇ ਕਾਲੇ ਹੁਣ ਫਿਰ ਮੁੱਲ ਵੀ ਦੱਸ ਹੀ ਦੇ ਇਹਦਾ ਲੈਣ ਦੇਣ।
ਡਾਕਟਰ ਮੁੱਲ ਜਿੰਨਾ ਮਰਜ਼ੀ ਅੱਸੀ ਕਰਾ, ਦੋ ਘੱਟ ਅੱਸੀ ਦੀ ਦੇਵਾਂਗੇ, ਬਸ ਲੈਣ ਦੇਣ ਨਹੀਂ।
ਦੋ ਘੱਟ ਅੱਸੀ ਦੀ, ਸੱਤਰ ਹਜ਼ਾਰ ਦੀ।
ਹਾਂ, ਬਸ ਅਠੱਤਰ ਦੀ ਦੇ ਦੇ, ਮੁੱਲ ਜਿੰਨਾ ਮਰਜ਼ੀ ਕਰਾ।
ਚੱਕੋ ਬਾਈ, ਮੁੱਲ ਜਿੰਨਾ ਮਰਜ਼ੀ ਕਰਾਈ ਚਲੋ ਬਾਈ, ਕਹਿੰਦਾ ਅਠੱਤਰ ਹਜ਼ਾਰ ਰੁਪਏ ਦੀ ਬਾਈ ਦੇ ਦਿਆਂਗੇ ਬੈੜ। ਬਾਕੀ ਨਾਲ ਬੈੜ ਦੀਆਂ ਬਲਟਲਾਂ ਤੁਸੀਂ ਚੈੱਕ ਕਰ ਸਕਦੇ ਹੋ। ਮੱਲਾਂ ਵਾਲਾ ਤੋਰਾ ਤਾਂ ਹੁਣ ਤੁਰਦੀ ਆ, ਜਦੋਂ ਹੋਊਗੀ ਤਿਆਰ ਉਦੋਂ ਤਾਂ ਤੁਹਾਨੂੰ ਵੀ ਪਤਾ ਵੀ ਕਿ ਮੈਂ ਇਹਨੇ ਤੁਰਨਾ ਕਿ ਨਹੀਂ ਕਾਲੇ।
ਹਾਂ,
ਸਹੀ ਗੱਲ ਆ ਬਾਈ। ਤੇ ਅੱਗੇ ਇਧਰੋਂ ਬਾਈ ਤਿੰਨ ਨੰਬਰ ਤੇ
ਇਹ ਤੜਕੇ ਸੂਈ ਹੈ ਬਾਈ, ਇਹਦੀ ਵੀ ਉਹ ਪਈ ਹੈ ਜੇਰ, ਇਹ ਵੀ ਇਹ ਵੀ ਤੜਕੇ ਸੂਈ ਐਚ ਐਫ, ਬੱਚੀ ਬਹੁਤ ਚੰਗੀ ਦਿੱਤੀ ਆ ਦੇ ਨਾਲ।
ਐਚ ਐਫ ਦਾ ਨਗੀਨਾ, ਉਹ ਇਹਦੀ ਆ ਪਈ ਆ ਬਾਈ ਜੇਰ ਕੰਪਲੀਟ ਆ।
ਠੀਕ ਹੈ, ਇਹ ਥੱਲੇ ਬੋਲਾ ਕੱਢਿਆ ਹੋਊ ਨਾ ਵਾਲਾ ਆਪਾਂ ਪੰਜ ਛੇ ਕਿਲੋ।
ਬੱਚਾ ਕੀ ਆ ਗਿਆ?
ਇਹ ਬੱਚੀ ਹੈ, ਬਹੁਤ ਚੰਗੀ ਹੈ।
ਬੱਸੀ ਬੜੀ ਚੰਗੀ ਆ ਨਾ।
ਹਾਂ,
ਸਹੀ ਗੱਲ ਆ, ਬੱਚਾ ਬਹੁਤ ਵੱਡਾ ਪਾਇਆ ਕਰਮ ਵਾਲੇ ਨੇ। ਬੱਸੀ ਦੀ ਕੁਆਲਿਟੀ ਬਾਈ ਚੈੱਕ ਕਰ ਸਕਦਾ।
ਦੁੱਧ ਦੇ ਦੂ ਮੇਰੇ ਹਿਸਾਬ ਨਾਲ ਤਾਂ ਡਾਕਟਰ ਬੈੜ ਪੱਚੀ ਕਿਲੋ, ਜਿਹੜੇ ਹਿਸਾਬ ਨਾਲ ਥਣ ਲੇਵਾ ਪੱਚੀ ਦੇ ਦੂ, ਹੁਣੀ ਹੋਊ ਬੋਲਾ ਚੌਦਾਂ ਕਿਲੋ ਤੇ ਥੱਲੇ ਅੱਜ ਹੀ ਤੜਕੇ ਸੂਏ ਚੌਦਾਂ ਹੋਊ ਹੁਣ ਬੋਲਾ, ਸੱਤ ਕਿਲੋ ਡੰਗ ਦਾ।
ਹੂੰ ਠੀਕ ਆ, ਠੀਕ ਹੈ ਬਾਈ। ਤੇ ਲੇਵਾ ਤਾਂ ਮੈਂ ਕਹਿਣਾ ਗਵਾਹੀ ਸਾਰੇ ਕਾਹੇ ਦੀ ਭਰਾਉਂਦਾ ਹਨਾ।
ਹਾਂ, ਜੇਰ ਜੂਰ ਬਹੁਤ ਛੇਤੀ ਪਈ, ਉਹ ਜੇਰ ਪਈ ਹੈ, ਗਾਰੰਟੀ ਹੋਊ, ਆਪਣੀ ਵੀਡੀਓ ਬਣਾਈ ਵੀ ਸਾਰੀ।
ਹੂੰ ਤੇ ਲੇਵਾ ਦੇਖੋ ਬਾਈ, ਮੈਂ ਕਹਿਣਾ ਨਾ ਥੱਲੇ ਤੋਂ ਲੈ ਕੇ ਤਾਹਾਂ ਸੂਹ ਤੱਕ ਲੱਗਿਆ ਪਿਆ ਕਿ ਨਹੀਂ ਕਾਲੇ।
ਹਾਂ, ਫਿਰ ਜੇ ਇਹਨੇ ਨਾ ਪੱਚੀ ਦਿੱਤਾ ਤਾਂ ਫਿਰ ਕੋਈ ਦਿੰਦੀ ਵੀ ਹੈ ਪੱਚੀ ਕਿ ਨਹੀਂ?
ਬਾਕੀ ਕੱਦ ਵਾਲੀ ਬੈਠ।
ਲੋਕ ਆਮ ਬੰਦੇ ਕੋਲ ਹੁੰਦੀ ਵਾਲਾ ਪੈਂਤੀ ਕਹਿੰਦਾ।
ਹੂੰ ਬਾਕੀ ਰੋਕੀ ਮਾੜਾ ਜਿਹਾ ਦਿਖਾਈਏ ਇਹਦਾ ਫੇਸ ਫੂਸ, ਬੜਾ ਪਿਆਰਾ ਯਾਰ ਹਨਾ।
ਤੇ ਹਾਂ,
ਸਹੀ ਗੱਲ ਆ, ਪੂਰੀ ਚਮਕ ਦਮਕ ਵਾਲੀ ਬੱਸੀ ਆ ਗਈ, ਲਿੱਸੀ ਨਹੀਂ ਕਿਸੇ ਵਕਤ ਤੋਂ ਲਾਮੀ ਨਹੀਂ, ਨਰੋਈ ਨਿੱਕਰ ਬੱਸੀ ਆ। ਥਣਾ ਦਾ ਗੈਪ ਗੂਪ ਵੀ ਇੱਕ ਨੰਬਰ। ਚੋਣ ਚਵਾ ਕਿਵੇਂ ਦਾ ਬਾਈ ਕਾਲੇ?
ਇੱਕ ਨੰਬਰ ਚੁਆਈ ਹੈ, ਚਾਹੇ ਯਾਰ ਗਾਰੰਟੀ ਤੇ ਮੰਗਾ ਲਏ, ਆਪਾਂ ਹੀ ਭੇਜ ਦਿਆਂਗੇ।
ਤੇ ਮੁੱਲ ਦੱਸ ਦੇ ਫਿਰ ਲੈਣ ਦੇਣੀ ਜਮਾ।
ਮੁੱਲ ਜਿੰਨਾ ਮਰਜ਼ੀ ਕਰਾ ਲਾ ਬਾਈ, ਇਹ ਪਚਾਸੀ ਹਜ਼ਾਰ ਚ ਛੋੜ ਛੱਪਾ ਹੀ ਕਰਨਾ ਬੈਠਦਾ।
ਪਚਾਸੀ ਚੋਂ ਚੱਕੋ ਬਾਈ, ਫੁੱਲ ਕੱਦ ਵਾਲੀ, ਫੁੱਲ ਵਜਨ ਵਾਲੀ, ਫੁੱਲ ਬਰੀਡ ਮੈਂ ਕਹਣਾ ਵੈੜ ਆ ਬਾਈ।
ਹਾਂ, ਪੰਦਰਾਂ ਕਿਲੋ ਬੋਲਾ ਤਾਂ ਹੁਣ ਹੋਵੇ ਥੱਲੇ ਚੌਦਾਂ ਪੰਦਰਾਂ।
ਬੋਦੀ ਚੈੱਕ ਕਰ ਸਕਦੇ ਹੋ, ਗੁਲਾਬੀ ਨੂੰ ਬੂਥ ਆ ਗਈ। ਬੱਚਾ ਜਿਹੜਾ ਇਹਦੇ ਮਗਰ ਕਰਮ ਵਾਲੀ ਤੇ ਬੱਸੀ ਆ ਗਈ, ਬੱਸੀ ਵੀ ਬਹੁਤ ਚੰਗੀ ਪਾਈ ਆ। ਤੇ ਮੁੱਲ ਤਾਂ ਫਿਰ ਬਾਈ ਦੇ ਲੈਣ ਦੇਣ ਹੁੰਦੇ ਆ, ਤੇ ਮੁੱਲ ਬਾਈ ਨੇ ਅੱਜ ਵੀ ਜਮਾ ਲੈਣ ਦੇਣ ਕੀਤਾ ਗਾ।
ਹਾਂ,
ਬਾਕੀ ਥੋੜਾ ਘਣਾ ਮਾਣ ਤਾਣ ਬਾਈ ਕਹਿੰਦਾ ਜ਼ਰੂਰ ਕਰ ਦਾਂਗੇ। ਤੇ ਕਾਲੇ ਬਾਈ ਅੱਗੇ ਚਾਰ ਨੰਬਰ ਲਾਸਟ ਤੇ,
ਇਹ ਬਾਈ ਇਹਨੂੰ ਸੂਈ ਨੂੰ ਜਸੂ ਕਿਹੜੇ ਦਿਨ ਸੂਈ ਆ ਇਹ? ਇਹਨੂੰ ਛੇਵਾਂ ਪੰਜਵਾਂ ਛੇਵਾਂ ਦਿਨ ਹੋਊਗਾ ਨਾ, ਵੀਹ ਕਿਲੋ ਤਿਆਰ ਹੈ ਡਾਕਟਰ ਚੋਂ ਚ ਤਿੰਨ ਡੰਗ ਝੋਲੇ ਆਪਣੇ ਘਰੇ।
ਜੇ ਕੋਈ ਵੀਰ ਦੋ ਟਾਈਮ ਤਿੰਨ ਟਾਈਮ। ਠੀਕ ਆ ਬਾਈ ਕਹਿੰਦਾ ਬਾਬਾ ਦੋ ਟਾਈਮ ਭਾਵੇਂ ਚਾਰ ਟਾਈਮ ਆਪਦੀ ਚਵਾਈ ਵੀ ਕਰ ਸਕਦਾ।
ਹਾਂ, ਪੂਰਾ ਵੀਹ ਤਿਆਰ ਹੈ।
ਬੱਚਾ ਕਾਲੇ,
ਇਹਦੇ ਪਿੱਛੇ ਬੱਛੀ ਹੈ, ਮੈਂ ਕਹਿੰਦਾ ਪੰਜਵਾਂ ਛੇਵਾਂ ਦਿਨ ਹੋਊ ਯਾਰ ਇਹਨੂੰ ਸੂਈ ਨੂੰ।
ਬੱਚਾ ਵੱਸੀ ਹੈ, ਵੱਸੀ ਬੜੀ ਪਿਆਰੀ ਪਾਈ ਹੈ ਨਾ, ਕਿਆ ਬਾਤ।
ਹਾਂ, ਬੱਛੀ ਹੈ ਪਿੱਛੇ। ਹਾਂ, ਜਮਾ ਵੀਹ ਲੀਟਰ ਐਨ ਤਿਆਰ ਹੈ, ਜਿਹੜਾ ਮਰਜ਼ੀ ਚੋ ਕੇ ਲੈ ਜਾ ਆਪਣੇ ਘਰੇ, ਪੰਜ ਡੰਗ ਚੋ।
ਬਾਕੀ ਨਾੜਾਂ ਨੂੜਾਂ ਦੇਖੋ ਬਾਈ ਲੇਵੇ ਤੇ ਬੜੀਆਂ ਕਮਾਲ ਦੀਆਂ। ਕਾਲੇ ਮੈਨੂੰ ਲੱਗਦਾ ਲੇਵੇ ਤੇ ਮਾੜਾ ਮੋਟਾ ਜਿਹਾ ਥਾਂ ਵੀ ਨਹੀਂ ਹੋਣਾ ਜਿੱਥੇ ਨਾ ਹਨਾ ਨਾੜ।
ਇੱਕ ਨੰਬਰ ਚੋਆਈ, ਇੱਕ ਨੰਬਰ ਗਾਰੰਟੀ ਹੋਊ, ਥਣ ਘੱਟ ਵੱਧ ਦੀ ਆਪਣੀ ਯਾਰ। ਹੋਰ ਦੱਸੋ।
ਠੀਕ ਹੈ। ਬਾਕੀ ਲੇਵਾ ਦੇਖੋ ਬਾਈ ਥੱਲੇ ਤੋਂ ਲੈ ਕੇ ਤਾਹਾਂ ਤੱਕ ਐ, ਮੈਂ ਕਹਣਾ ਸੂਹ ਤੱਕ ਲਾਈ ਫਿਰਦੀ ਆ ਕਰਮ ਵਾਲੀ।
ਪੂਰਾ ਵੀਹ ਤਿਆਰ ਹੈ, ਲੀਟਰ ਮਿਣ ਕੇ ਲੈ ਜਾ ਆਪਣੇ ਘਰ, ਕੰਡਾ ਲੈ ਲਿਆ ਉਹਦਾ।
ਤੇ ਕਾਲੇ ਕੱਦ ਵੀ ਹੋਊ ਸਾਢੇ ਪੰਜ ਫੁੱਟ ਨਾ ਘੱਟੋ ਘੱਟ।
ਹਾਂ, ਕੱਦ ਬਹੁਤ ਹੈ ਬਾਈ, ਦੂਜਾ ਸੂਆ।
ਹੂੰ ਤੇ ਮੁੱਲ ਦੱਸ ਫਿਰ ਇਹਦਾ ਲੈਣ।
ਮੁੱਲ ਡਾਕਟਰ ਆਪਾਂ ਲੈਣ ਦੇ ਬਹੱਤਰ ਦੀ ਦੇ ਦਿਆਂਗੇ।
ਬਹੱਤਰ ਦੀ ਹੋ ਜੂ ਛੋੜ ਛੱਪਾ ਥੋੜਾ ਘਣਾ।
ਹਾਂ, ਬਸ ਛੋੜ ਛੱਪਾ ਕਰ ਦਿਆਂਗੇ।
ਠੀਕ ਹੈ ਬਾਈ, ਛੋੜ ਛੱਪਾ ਬਾਈ ਕਹਿੰਦਾ ਕਰ ਦਿਆਂਗੇ, ਬਹੱਤਰ ਹਜ਼ਾਰ ਰੁਪਏ ਦੀ ਕਰਮ ਵਾਲੀ ਦੇ ਦਿਆਂਗੇ।
ਹਾਂ,
ਬਾਕੀ ਬੱਚਾ ਨਾ ਜਿਹੜਾ ਮਗਰ ਪਈ ਤੇ ਬੱਸੀ ਆ, ਬੱਸੀ ਵੀ ਬਹੁਤ ਚੰਗੀ।
ਬਹੁਤ ਚੰਗੀ ਬੱਛੀ ਆ, ਚੁਆਈ ਚੂਈ ਵੀ ਇੱਕ ਨੰਬਰ ਆ ਬੈਠਦੀ।
ਹੂੰ ਸਹੀ ਗੱਲ ਆ ਬਾਈ।
ਹਾਂ
ਤੇ ਮੁੱਲ ਖੈਰ ਬਾਈ ਦੇ ਅੱਗੇ ਵੀ ਬਾਈ ਜਾਇਜ਼ ਹੁੰਦੇ। ਇੱਕ ਤੁਹਾਨੂੰ ਨਾ ਲਾਸਟ ਤੇ ਦਿਖਾਉਣਾ ਨਗੀਨਾ, ਵੈਸੇ ਬਾਈ ਬਹੁਤ ਘੱਟ ਲਿਆਉਂਦਾ ਗਾ, ਇੱਕ ਹੀ ਲਿਆਇਆ ਅੱਜ ਡਾਇਮੰਡ ਪੀਸ।
ਨਾ, ਆਪਾਂ ਪਹਿਲਾਂ ਬੁਰੀ ਦੀ ਪਾਈ ਸੀ ਇੱਕ ਦਿਨ, ਉਹ ਦੂਜੇ ਚੈਨਲ ਤੇ ਪਾਈ ਸੀ।
ਹੂੰ
ਕੋਈ ਕੋਈ ਲੈਣਾ, ਚੰਗੀ ਕੱਟੀ ਲੈਣੇ ਆ, ਮਾੜੀ ਨਹੀਂ।
ਠੀਕ ਹੈ।
ਹਾਂ,
ਕਿੰਨੀ ਕੁ ਉਮਰ ਦਾ ਬੱਚਾ ਕਾਲੇ?
ਇਹ ਡਾਕਟਰ ਦੋ ਸਵਾ ਦੋ ਸਾਲ ਦੀ ਅੱਜ ਬੋਲੀ ਜਾਂਦੀ ਕੱਟੀ ਆ, ਦੇਖੋ ਤੇ ਦੇਖ, ਅੱਜ ਕੱਟੀ ਤਾਰਾਂ ਦੀ ਜਾਂਦੀ, ਬੋਲੀ ਜਾਂਦੀ ਆ, ਠੀਕ ਹੈ।
ਹੂੰ ਹੂੰ ਹੀਟ ਚਾ ਕੱਟੀ ਹੈ ਨਾ,
ਹਾਂ, ਅੱਜ ਕੱਟੀ ਹੀਟ ਤੇ ਅੱਜ ਕੱਟੀ ਤਾਰਾਂ ਦੀ ਜਾਂਦੀ।
ਸਹੀ ਗੱਲ ਹੈ। ਬਾਕੀ ਝੋਲੀ ਦੇਖੋ ਹੂੰ ਚਮਕ ਦਮਕ, ਸਿੰਗਾਂ ਦੀ ਕੁਆਲਿਟੀ ਇੱਕ ਨੰਬਰ, ਨਾਲੋਂ ਸਿੰਗ ਮੁੜੇ ਵੇ ਇਹਦੇ ਕਰਮ ਵਾਲੀ ਦੇ।
ਆਪਾਂ ਨੂੰ ਤਾਂ ਐ ਆ ਵੀ ਲਈ ਆਪਾਂ ਵੇਚ ਦੇਣੀ, ਫਰਕ ਨਹੀਂ ਤਾਂ ਹੈ। ਹਾਂ,
ਤੇ ਝੋਲੀ ਝਾਲੀ ਚੈੱਕ ਕਰ ਲਓ ਬਾਈ।
ਤੋਰਾ ਤੂਰਾ ਇੱਕ ਨੰਬਰ, ਗਾਰੰਟੀ ਹੋਊ ਯਾਰ ਆਪਣੀ।
ਤੇ ਇਹਦਾ ਮੁੱਲ ਅੱਜ
ਇਹਦਾ ਮੁੱਲ ਸੰਤਾਲੀ ਹਜ਼ਾਰ। ਮੈਂ ਭੱਜ ਨਾ ਜਾਵੇ। ਹਾਂ ਹਾਂ, ਬਸ ਹੋਰ ਛੱਪਾ ਕਰ ਦਿਆਂਗੇ, ਤੋੜ ਕੇ ਦਿਖਾ ਦਨੇ ਡਾਕਟਰ, ਇੱਕ ਮਿੰਟ ਖੜ ਜਾ।
ਸੰਤਾਲੀ ਹਜ਼ਾਰ ਮੁੱਲ ਬਾਈ ਕਹਿੰਦਾ ਕਰਾਂਗੇ ਸੰਤਾਲੀ ਹਜ਼ਾਰ। ਬਾਕੀ ਕਾਲੇ ਸਿੰਗੀ ਦਾ ਕਹਿਣ ਦੀ ਲੋੜ ਹੀ ਨਹੀਂ ਹਨਾ, ਬੜਾ ਚੰਗਾ ਸਿੰਗ ਆ ਗਿਆ, ਨਿੱਕੀ ਨਿੱਕੇ ਮਤਲਬ ਕਿ ਸਿੰਗਾਂ ਨਾਲੋਂ ਮੁੜੇ ਹੋਏ, ਕਿਉਂਕਿ ਹਜੇ ਹੋਰ ਇਹਨੇ ਨਾਲ ਮੋੜਨਾ, ਬਹੁਤ ਸੋਹਣਾ ਸਿੰਗ ਕਹਿ ਸਕਦੇ।
ਹਾਂ, ਰੰਗਬਾਜ਼ ਬਹੁਤ ਹੈ।
ਸਹੀ ਗੱਲ ਆ। ਬਾਕੀ ਕੁਆਲਿਟੀ, ਪਿੱਠ ਪੁੜੇ ਦੀ ਚੌੜਾਈ, ਲੰਬਾਈ, ਕੋਈ ਬੇਲ ਬੂਲ ਕਰਮ ਵਾਲੀ ਦੀ।
ਆ ਜਾ। ਇਹ ਆਈ ਹੈ ਮਈਆਂ ਚੋਂ, ਮਈਆਂ ਦਾ ਕਰਦੀ ਹੈ।
ਬਾਕੀ ਤੋਰਾ ਤਾਰਾ ਚੈੱਕ ਕਰ ਸਕਦੇ ਹੋ, ਬੇਲ ਬੂਲ ਬਹੁਤ ਆ ਹਨਾ?
ਹਾਂ।
ਚੌੜੀ ਚੌੜੀ ਦੇਖ ਸਕਦੇ ਹੋ, ਮੱਝਾਂ ਵਾਂਗੂ ਹਜੇ ਪਿੱਠ ਪੁੜਾ ਇਹਦਾ ਹੁਣ ਵੀ ਕਰਨਾ।
ਹਾਂ।
ਤੇ ਮੁੱਲ ਇਹਦਾ ਕਾਲੇ?
ਸੰਤਾਲੀ ਹਜ਼ਾਰ ਚੋਂ ਬਸ ਮਾਣ ਤਾਨ ਕਰਦੇ।
ਚੱਕੋ ਬਾਈ, ਸੰਤਾਲੀ ਹਜ਼ਾਰ ਰੁਪਏ।
ਕੱਦ ਬਹੁਤ ਹੈ ਡਾਕਟਰ, ਵਜਨ ਵਜਨ ਬਹੁਤ ਹੈ।
ਹੂੰ, ਵਜਨ ਵਜੂਦ ਵਾਲੀ ਲਿੱਸੀ ਨਹੀਂ ਹੈਗੀ ਕਿ ਨਹੀਂ?
ਹਾਂ।
ਟੀਕਾ ਵੀ ਫੇਰ ਹੀ ਮੰਗਦੀ ਆ, ਕਿਉਂਕਿ ਬਾਈ ਹੁਣ ਫੁੱਲ ਬੋਡੀ weight ਹੈ, ਇਹ 'ਚ ਵਜਨ ਵਾਲੀ ਝੋਟੀ ਆ ਗਈ ਪੂਰੀ। ਤੇ ਜੇ ਕਿਸੇ ਵੀ ਵੀਰ ਨੂੰ ਨਾ ਬਾਈ ਪੰਜਾਂ ਨਗਾਂ 'ਚ ਕੋਈ ਵੀ ਨਗ ਪਸੰਦ ਤਾਂ ਬਾਈ ਕਾਲੇ ਨਾਲ ਕਰਿਓ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।